ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡੀ ਹੈਗੀ ਆ ਪੰਜਾਬੀ ਆਧੁਨਿਕ ਪੰਜਾਬੀ ਸਾਹਿਤ। ਤਾਂ ਪੰਜਾਬੀ ਦੇ ਵਿੱਚ ਅਸੀਂ ਅੱਜ ਕਰ ਰਹੇ ਹਾਂ ਆਧੁਨਿਕ ਪੰਜਾਬੀ ਸਾਹਿਤ ਦੇ ਵਿੱਚ ਅਸੀਂ ਅੱਜ ਕਰ ਵੇਖ ਰਹੇ ਹਾਂ ਸਾਹਿਤਕਾਰ ਤੇ ਉਹਨਾਂ ਦੀਆਂ ਰਚਨਾਵਾਂ। ਤਾਂ ਜਿਵੇਂ ਹੁਣ ਤੁਸੀਂ ਦੇਖਦੇ ਹੋ ਨਾ ਪੰਜਾਬ ਜੀਕੇ ਦੇ ਵਿੱਚ, ਪੰਜਾਬ ਜੀਕੇ ਦੇ ਵਿੱਚ ਤੁਹਾਡੀ ਹਿਸਟਰੀ ਤੇ ਬਾਕੀ ਚੀਜ਼ਾਂ ਨਾ ਪੁੱਛਦੇ ਨੇ, ਜਿਵੇਂ ਬਿਲਡਿੰਗ ਪੁੱਛ ਲਈ, ਕੋਈ ਜ਼ਿਲ੍ਹਾ ਪੁੱਛ ਲਿਆ, ਨਾਲ ਹੀ ਸਾਡੇ ਕੋਈ ਵੀ ਲੇਖਕ ਚੱਕ ਕੇ ਉਹਨਾਂ ਨੂੰ ਕਿਹੜੀ ਰਚਨਾ ਤੇ ਸਾਹਿਤ ਅਕੈਡਮੀ ਅਵਾਰਡ ਮਿਲਿਆ, ਜਾਂ ਉਹ ਚਾਰ ਰਚਨਾਵਾਂ ਪਾਉਣਗੇ ਤਾਂ ਪੁੱਛਣਗੇ ਕਿ ਇਹ ਰਚਨਾ ਕਿਹੜੇ ਸਾਹਿਤਕਾਰ ਦੀ ਆ। ਓਕੇ, ਤਾਂ ਅੱਜ ਸਾਡੀ ਪਹਿਲੀ ਕਲਾਸ ਆ ਆਧੁਨਿਕ ਪੰਜਾਬੀ ਸਾਹਿਤ ਦੀ। ਇਹ ਤੋਂ ਪਹਿਲਾਂ ਆਪਾਂ ਮੱਧਕਾਲੀ ਪੰਜਾਬੀ ਸਾਹਿਤ ਨਾਲ ਨਾਲ ਸਟਾਰਟ ਕਰਿਆ ਹੋਇਆ, ਉਹ ਵੀ ਹਜੇ ਆਪਣਾ ਰਹਿੰਦਾ, ਜਿਵੇਂ ਉਹਦੇ ਵਿੱਚ ਆਪਣਾ ਸੂਫੀਵਾਦ ਆ, ਭਗਤੀ ਕਾਵਿ ਆ ਤੇ ਹੋਰ ਬਹੁਤ ਰਚਨਾਵਾਂ ਜਿਹੜੀਆਂ ਆਪਾਂ ਦੇਖਣੀਆਂ, ਉਹਨਾਂ ਦੀ ਨਾਲ ਨਾਲ ਰਿਵੀਜ਼ਨ ਕਰਦੇ ਰਹੋ। ਬਟ ਜਿਹੜੇ ਹੁਣ ਪੇਪਰ ਆ ਰਹੇ ਨੇ ਉਹਦੇ ਵਿੱਚ ਜ਼ਿਆਦਾਤਰ ਜਿਹੜੀਆਂ ਰਚਨਾਵਾਂ ਆਧੁਨਿਕ ਸਾਹਿਤਕਾਰਾਂ ਤੇ ਬਹੁਤ ਪੁੱਛੀਆਂ ਜਾਂਦੀਆਂ ਨੇ। ਤੇ ਅੱਜ ਆਪਾਂ ਸਟਾਰਟ ਕਰਦੇ ਹਾਂ। ਤਾਂ ਪਹਿਲਾਂ ਸਾਡੇ ਹੈਗੇ ਨੇ ਭਾਈ ਵੀਰ ਸਿੰਘ। ਭਾਈ ਵੀਰ ਸਿੰਘ ਨਾਲ ਪੰਜਾਬੀ ਨੋਵਲ। ਨੋਵਲ ਕੀ ਆ ਇੱਥੇ? ਨੋਵਲ ਹੈਗਾ ਇੱਕ ਕਾਵਿ ਰੂਪ ਪੁੱਤ। ਇਹ ਕਾਵਿ ਰੂਪ ਪੰਜਾਬੀ ਕਾਵਿ ਰੂਪ ਆ ਜਾਂ ਕਿਸੇ ਦੇ ਨਾਲ ਸਾਡੇ ਕੋਲ ਆਇਆ? ਤਾਂ ਇਹ ਸਾਡੇ ਕੋਲੇ ਅੰਗਰੇਜ਼ਾਂ ਦੇ ਨਾਲ ਆਇਆ, ਕਿਉਂਕਿ ਆਪਾਂ ਵੇਖਦੇ ਹਾਂ ਮੱਧਕਾਲ ਦੇ ਵਿੱਚ ਸਾਨੂੰ ਨੋਵਲ ਵਰਗੀ ਕੋਈ ਵੀ ਕਾਵਿ ਰੂਪ ਨਹੀਂ ਮਿਲਿਆ। ਆਪਾਂ ਮੱਧਕਾਲ 'ਚ ਦੇਖਿਆ ਸਾਨੂੰ ਬਾਰਾਂ ਮਾਹ ਮਿਲੇ, ਅਲੋਣੀਆਂ ਮਿਲੀਆਂ, ਬੋਲੀਆਂ, ਅਖਾਣ, ਮੁਹਾਵਰੇ, ਇਹ ਵਾਲੀ ਚੀਜ਼ਾਂ ਸਾਨੂੰ ਮਿਲਦੀਆਂ ਨੇ। ਬਟ ਨੋਵਲ ਕਿਹਨਾਂ ਨਾਲ ਆਉਂਦਾ? ਅੰਗਰੇਜ਼ਾਂ ਨਾਲ ਆਉਂਦਾ। ਤਾਂ ਪੰਜਾਬੀ ਨੋਵਲ ਦਾ ਮੁੱਢ ਕਿਹਨਾਂ ਤੋਂ ਵੱਜਦਾ? ਭਾਈ ਵੀਰ ਸਿੰਘ ਤੋਂ। ਓਕੇ, ਪੇਪਰ ਦੇ ਵਿੱਚ ਪਾਤਾ ਉਹਨਾਂ ਨੇ ਕਿ ਆਧੁਨਿਕ ਪੰਜਾਬੀ ਜਿਹੜਾ ਕਾਵਿ ਆ, ਆਧੁਨਿਕ ਪੰਜਾਬੀ ਕਾਵਿ ਦਾ ਮੁੱਢ ਕਿਹਨਾਂ ਤੋਂ ਵੱਜਦਾ? ਭਾਈ ਵੀਰ ਸਿੰਘ ਜੀ ਤੋਂ। ਜੇ ਉਹਨਾਂ ਨੇ ਪਾਤਾ ਪੰਜਾਬੀ ਨੋਵਲ ਦਾ ਮੁੱਢ, ਮੋਢੀ ਕਿਹਨਾਂ ਨੂੰ ਕਵਾਂਗੇ ਆਪਾਂ? ਭਾਈ ਵੀਰ ਸਿੰਘ ਨੂੰ। ਜੇ ਉਹਨਾਂ ਨੇ ਕਹਿਤਾ ਕਿ ਪੰਜਾਬੀ ਨੋਵਲ ਦਾ ਪਿਤਾ, ਮੋਢੀ ਤੇ ਪਿਤਾ ਦੇ ਵਿੱਚ ਫਰਕ ਆ, ਤਾਂ ਫਿਰ ਅਸੀਂ ਕਵਾਂਗੇ ਨਾਨਕ ਸਿੰਘ। ਭਾਈ ਵੀਰ ਸਿੰਘ ਜੀ ਨੋਵਲ ਲਿਖੇ ਨੇ, ਬਟ ਜਿੰਨੇ ਵੀ ਇਹਨਾਂ ਦੇ ਸਾਨੂੰ ਚਾਰ ਨੋਵਲ ਮਿਲਦੇ ਨੇ, ਚਾਰੇ ਨੋਵਲ ਇਹਨਾਂ ਨੇ ਅੰਗਰੇਜ਼ ਸਰਕਾਰ ਦੇ ਖਿਲਾਫ ਲਿਖੇ ਸੀ। ਕਿਉਂਕਿ ਆਪਾਂ ਪਿਛਲੀਆਂ ਕਲਾਸਾਂ 'ਚ ਦੇਖਿਆ ਸੀ ਨਾ ਕਿ ਰਾਜ ਦੋ ਤਰੀਕੇ ਨਾਲ ਹੁੰਦਾ, ਇੱਕ ਤਾਂ ਹੁੰਦਾ ਤਲਵਾਰ ਨਾਲ, ਗੋਲੀ ਚਲਾ ਕੇ ਤਲਵਾਰ ਨਾਲ, ਤੇ ਦੂਜਾ ਹੁੰਦਾ ਕਲਮ ਨਾਲ। ਤਾਂ ਅੰਗਰੇਜ਼ਾਂ ਨੇ ਸਾਡੀ ਮਤਲਬ ਜਿੰਨਾ ਵੀ ਅਸੀਂ ਪਹਿਲਾਂ ਸਾਹਿਤ ਪੜ੍ਹ ਰਹੇ ਸੀਗੇ, ਆਪਾਂ ਦੇਖਿਆ ਜਦੋਂ ਅਸੀਂ ਮਤਲਬ ਗੁਲਾਮ ਹੋਏ ਹਾਂ ਤੇ ਉਦੋਂ ਆਪਣੇ ਪੜ੍ਹੇ ਲਿਖਿਆ ਕਿ ਵਰਗ ਬਹੁਤ ਜ਼ਿਆਦਾ ਸੀਗਾ। ਕਿ ਇਸ ਟਾਈਮ ਜੇ ਆਪਾਂ ਦੇਖੀਏ ਤੇ ਜਿਵੇਂ ਇਸ ਟਾਈਮ ਆਪਾਂ ਕਹਿੰਦੇ ਕਿ ਕੇਰਲਾ ਦੇ ਵਿੱਚ ਸਾਨੂੰ ਸਭ ਤੋਂ ਵੱਧ ਪੜ੍ਹੇ ਲਿਖੇ ਮਿਲਦੀ ਆ ਜਨਤਾ, ਤਾਂ ਉਸ ਟਾਈਮ ਪੰਜਾਬ ਦਾ ਜਿਹੜਾ ਪੜ੍ਹਿਆ ਲਿਖਿਆ ਵਰਗ ਸਭ ਤੋਂ ਜ਼ਿਆਦਾ ਸੀਗਾ। ਤਾਂ ਉਹਨਾਂ ਨੇ ਇੱਕ ਚੀਜ਼ ਕਰੀ, ਜੋ ਵੀ ਸਾਡੇ ਕੀ ਕਾਵਿ ਰੂਪ ਸੀ ਇਹ ਚੇਂਜ ਕਰੇ, ਤਾਂ ਉਹਦੇ ਵਿੱਚ ਉਹਨਾਂ ਨੇ ਨੋਵਲਾਂ ਰਾਹੀਂ ਦੱਸਿਆ ਕਿ ਜਿਹੜੇ ਇਹ ਅੰਗਰੇਜ਼ ਨੇ ਇਹ ਬਹੁਤ ਚੰਗੇ ਨੇ। ਓਕੇ, ਤਾਂ ਮਤਲਬ ਹੁੰਦਾ ਨਾ ਕਿ ਕਲਮ ਰਾਹੀਂ ਗੁਲਾਮ ਕਰੀਏ। ਤਾਂ ਇਹ ਜਿਹੜੇ ਚਾਰ ਦੇ ਚਾਰ ਨੋਵਲ ਸੀਗੇ, ਇਹ ਗੁਰ ਮਤਲਬ ਭਾਈ ਵੀਰ ਸਿੰਘ ਨੇ ਮੁਗਲਾਂ ਤੇ ਅੰਗਰੇਜ਼ਾਂ, ਅੰਗਰੇਜ਼ ਸਰਕਾਰ ਤੇ ਮੁਗਲ ਸਰਕਾਰ ਦੇ ਖਿਲਾਫ ਲਿਖੇ ਹੋਏ ਸੀਗੇ। ਓਕੇ, ਤਾਂ ਇਹਦੇ ਵਿੱਚ ਉਹਨਾਂ ਨੇ ਸਿੱਖ, ਮਤਲਬ ਸਿੱਖ ਸਮਾਜ ਨੂੰ ਦੱਸਿਆ ਕਿ ਮਤਲਬ ਇਹਦੇ ਵਿੱਚ ਥੋੜ੍ਹਾ ਜਿਹਾ ਸੀਗਾ ਕਿ ਮਤਲਬ ਸਿੱਖ ਜਿਹੜਾ ਸਮਾਜ ਉਹਦੇ ਆਸੇ-ਪਾਸੇ ਘੁੰਮ ਰਹੇ ਸੀ, ਤਾਂ ਮਤਲਬ ਖਿਲਾਫ ਕਿਹਨਾਂ ਦੇ ਸੀਗੇ? ਮੁਗਲ ਤੇ ਅੰਗਰੇਜ਼ਾਂ ਦੇ ਖਿਲਾਫ ਸੀਗੇ। ਤਾਂ ਪੰਜਾਬੀ ਨੋਵਲ ਦਾ ਮੁੱਢ ਕਿਹ ਤੋਂ ਵੱਜਦਾ? ਭਾਈ ਵੀਰ ਸਿੰਘ ਤੋਂ। ਬਟ ਪੰਜਾਬੀ ਨੋਵਲ ਦੇ ਪਿਤਾ ਕਿਹਨੂੰ ਕਿਹਾ ਜਾਂਦਾ? ਨਾਨਕ ਸਿੰਘ ਨੂੰ। ਓਕੇ, ਤਾਂ ਆਧੁਨਿਕ ਪੰਜਾਬੀ ਕਵਿਤਾ, ਕਵਿਤਾ ਦਾ ਅਲੱਗ ਚੀਜ਼ ਹੁੰਦੀ ਹੈ, ਨੋਵਲ ਅਲੱਗ ਹੁੰਦਾ, ਨਾਟਕ ਅਲੱਗ ਹੁੰਦੇ ਨੇ। ਤਾਂ ਕਵਿਤਾ ਦਾ ਮੁੱਢ ਵੀ ਕਿਹਨਾਂ ਤੋਂ ਵੱਜਦਾ? ਭਾਈ ਵੀਰ ਸਿੰਘ ਜੀ ਤੋਂ ਵੱਜਦਾ। ਤੇ ਇਹਨਾਂ ਭਾਈ ਵੀਰ ਸਿੰਘ ਜੀ ਨੂੰ ਪਹਿਲਾ ਸਾਹਿਤ ਅਕੈਡਮੀ ਅਵਾਰਡ, ਪੰਜਾਬੀ ਵਿੱਚ ਪਹਿਲਾ ਸਾਹਿਤ ਅਕੈਡਮੀ ਅਵਾਰਡ ਮੇਰੇ ਸਾਈਂ ਜੀਓ ਤੇ ਮਿਲਦਾ ਉੱਨੀ ਸੌ ਪਚਵੰਜਾ ਦੇ ਵਿੱਚ ਭਾਈ ਵੀਰ ਸਿੰਘ ਨੂੰ। ਇਹਨਾਂ ਦੀ ਇੱਕ ਰਚਨਾ ਜਿਹੜੀ ਬਹੁਤ ਵਾਰ ਪੁੱਛੀ ਹੋਈ ਆ, ਰਾਣਾ ਸੂਰਤ ਸਿੰਘ। ਕਿਹੜੀ ਰਚਨਾ? ਰਾਣਾ ਸੂਰਤ ਸਿੰਘ। ਤਾਂ ਇਹਦੀ ਵਿਧਾ ਕੀ ਹੈ? ਇਹ ਮਹਾਕਾਵ ਆ। ਲਹਿਰਾਂ ਦੇ ਹਾਰ, ਇਹ ਵੀ ਇਹਨਾਂ ਦੀ ਰਚਨਾ। ਉਹ ਸਿੱਧਾ ਪਾਉਂਦੇ ਹੁੰਦੇ ਪੁੱਤ, ਲਹਿਰਾਂ ਦੇ ਹਾਰ ਕਿਹਨਾਂ ਦੀ ਰਚਨਾ? ਕਿ ਭਾਈ ਵੀਰ ਸਿੰਘ ਦੀ ਆ, ਨਾਨਕ ਸਿੰਘ ਦੀ ਆ, ਅੰਮ੍ਰਿਤਾ ਪ੍ਰੀਤਮ ਦੀ ਆ, ਕਿਹਨਾਂ ਦੀ ਆ? ਤਾਂ ਇਹ ਹੈਗੀ ਆ ਭਾਈ ਵੀਰ ਸਿੰਘ ਦੀ। ਇਹਨਾਂ ਦੇ ਸਾਨੂੰ ਮਿਲਦੇ ਨੇ ਚਾਰ ਨੋਵਲ, ਸੁੰਦਰੀ, ਵਿਜੇ ਸਿੰਘ, ਸਤਵੰਤ ਕੌਰ, ਬਾਬਾ ਨੋਧ ਸਿੰਘ। ਤਾਂ ਇਹ ਚਾਰ ਨੋਵਲ ਨੇ, ਚਾਰੇ ਯਾਦ ਰੱਖਣੇ। ਇਹਦੇ ਵਿੱਚ ਮੇਨ ਚੀਜ਼ ਕੀ ਯਾਦ ਰੱਖਣੀ ਆ? ਕਿਹੜੀ ਰਚਨਾ ਤੇ ਇਹਨਾਂ ਨੂੰ ਸਾਹਿਤ ਅਕੈਡਮੀ ਅਵਾਰਡ ਮਿਲਿਆ, ਪੰਜਾਬੀ ਨੋਵਲ ਦਾ ਮੁੱਢ ਮੋਢੀ ਕਿਹਨਾਂ ਨੂੰ ਕਹਿੰਦੇ ਨੇ? ਭਾਈ ਵੀਰ ਸਿੰਘ ਨੂੰ। ਤੇ ਆਧੁਨਿਕ ਕਵਿਤਾ ਦਾ ਮੁੱਢ ਕਿਹਨਾਂ ਤੋਂ ਵੱਜਦਾ? ਭਾਈ ਵੀਰ ਸਿੰਘ ਨੂੰ। ਵੈਸੇ ਤਾਂ ਪੁੱਤ ਜਿਵੇਂ ਹੁਣ ਆਪਾਂ ਕੋਈ ਵੀ ਸਾਹਿਤ ਪੜ੍ਹਦੇ ਹਾਂ ਤਾਂ ਬਹੁਤ ਜ਼ਿਆਦਾ ਕਵੀ ਹੁੰਦੇ ਆ, ਉਹਨਾਂ ਦੀ ਬਹੁਤ ਜ਼ਿਆਦਾ ਰਚਨਾਵਾਂ ਹੁੰਦੀਆਂ। ਬਟ ਜਦੋਂ ਆਪਾਂ ਸਲਾਈਡ ਖਤਮ ਕਰਾਂਗੇ, ਮੈਂ ਨਾਲ ਨਾਲ ਦੱਸ ਦਿਆ ਕਰੂੰ ਕਿ ਆਹ ਚੀਜ਼ ਦਾ ਤੁਹਾਨੂੰ ਵੈਸੇ ਤਾਂ ਇਹਦੇ ਵਿੱਚ ਸਾਰਾ ਹੀ ਜ਼ਰੂਰੀ ਆ, ਜਿੰਨਾ ਲਿਖਿਆ ਉਹ ਪਹਿਲਾਂ ਹੀ ਛਾਂਟ ਕੇ ਲਿਖਿਆ, ਬਟ ਕੁਛ ਕੁ ਜਿਹਦੇ ਉੱਤੇ ਲਿਖਤਾ ਕਿ ਇਹ ਦਾ ਤੁਹਾਨੂੰ ਪੱਕਾ ਹੀ ਯਾਦ ਹੋਵੇ, ਕਿਉਂਕਿ ਉਹ ਬਹੁਤ ਵਾਰ ਆਇਆ ਹੋਊਗਾ, ਚਾਹੇ ਤਾਂ ਉਹ ਪੰਜਾਬ ਦੇ ਪੇਪਰ 'ਚ ਆਇਆ ਹੋਵੇ, ਚਾਹੇ ਯੂ ਜੀ ਸੀ ਨੈਟ ਜਾਂ ਮਾਸਟਰ ਕੈਡਰ ਦੇ ਪੇਪਰ 'ਚ। ਓਕੇ, ਜਿਵੇਂ ਆਪ ਜੀ ਨੂੰ ਆਧੁਨਿਕ ਪੰਜਾਬੀ ਕਵਿਤਾ ਦਾ ਮੋਢੀ ਕਿਹਾ ਜਾਂਦਾ, ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ। ਓਕੇ, ਇਹਨੂੰ ਨੋਟ ਕਰੋ, ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ ਕਿਹਾ ਜਾਂਦਾ, ਕਿਉਂਕਿ ਇਹ ਤੋਂ ਪਹਿਲਾਂ ਜਦੋਂ ਆਪਾਂ ਮੱਧਕਾਲ ਦੇਖਿਆ, ਕਿਉਂਕਿ ਆਧੁਨਿਕ ਜਿਵੇਂ ਮੱਧਕਾਲ ਦੇਖਿਆ, ਮੱਧਕਾਲ ਦੇ ਵਿੱਚ ਅਸੀਂ ਕੀ ਦੇਖਦੇ ਸੀ? ਅਸੀਂ ਦੇਖਦੇ ਸੀ ਕਿੱਸਾ, ਜਿਹੜੇ ਕਿ ਕਵਿਤਾ ਦੇ ਰੂਪ ਦੇ ਵਿੱਚ ਕੋਈ ਵੀ ਕਹਾਣੀ ਲਿਖੀ ਉਹਨੂੰ ਆਪਾਂ ਕਹਿਤਾ ਇੱਕ ਕਿੱਸਾ ਕਹਿਤਾ। ਆਪਾਂ ਦੇਖੀਏ ਬਾਰਾਂ ਮਾਹ, ਬਾਰਾਂ ਮਹੀਨਿਆਂ ਨੂੰ ਲੈ ਕੇ ਜਦੋਂ ਕੋਈ ਵੀ ਕਵੀ ਰਚਨਾ ਕਰਦਾ ਤਾਂ ਉਹ ਸਾਰੇ ਕੀ ਸੀ? ਕਵਿਤਾ ਦੇ ਰੂਪ ਦੇ ਵਿੱਚ ਬਹੁਤ ਲੰਬੀਆਂ ਮਤਲਬ ਰਚਨਾਵਾਂ, ਜਿਵੇਂ ਬਾਰ ਆ ਗਿਆ, ਜਿਵੇਂ ਹਜੇ ਤੁਹਾਡਾ ਬਾਰ ਕਾਵਿ ਰਹਿੰਦਾ, ਉਹਦੇ ਵਿੱਚ ਆਪਾਂ ਦੇਖਾਂਗੇ ਇੱਕ ਮਨੁੱਖ ਦੀ ਵਾਰ, ਉਹ ਬਹੁਤ ਲੰਬੀ ਆ, ਠੀਕ ਆ। ਤਾਂ ਇਹਨਾਂ ਨੂੰ ਕੀ ਕਹਿਤਾ ਕਿ ਛੋਟੀਆਂ ਕਵਿਤਾਵਾਂ, ਕਿਉਂਕਿ ਇੱਥੇ ਆ ਕੇ ਜਿਹੜੀ ਕਵਿਤਾ ਜਿਹੜੀ ਬਹੁਤ ਲੰਬੀ ਚੱਲ ਰਹੀ ਸੀ, ਉਹਦਾ ਜਿਹੜਾ ਇਹ ਹੈ ਛੋਟੀਆਂ ਕਵਿਤਾਵਾਂ ਦੇ ਵੱਡੇ ਕਵੀ ਕਿਹਾ ਜਾਂਦਾ ਕਿਹਨਾਂ ਨੂੰ? ਭਾਈ ਵੀਰ ਸਿੰਘ ਨੂੰ। ਫਿਰ ਭਾਈ ਵੀਰ ਸਿੰਘ ਜੀ ਦੇ ਕੰਮ ਹੋਰ, ਇਹਨਾਂ ਨੇ ਅਠਾਰਾਂ ਸੌ ਬਾਨਵੇਂ ਈਸਵੀ ਵਿੱਚ ਵਜ਼ੀਰ ਹਿੰਦ ਪ੍ਰੈਸ ਚਲਾਈ। ਤਾਂ ਕਹਿਣਗੇ ਵਜ਼ੀਰ ਹਿੰਦ ਪ੍ਰੈਸ ਕਿਹਨਾਂ ਨੇ ਚਲਾਈ? ਭਾਈ ਵੀਰ ਸਿੰਘ ਜੀ ਨੇ। ਇਹਨਾਂ ਦੀਆਂ ਰਚਨਾਵਾਂ ਆਪਾਂ ਕਵਿਤਾ ਦੇ ਵਿੱਚ ਇਹਨਾਂ ਦਾ ਮੇਨ ਸੀ, ਨੋਵਲ ਇਹਨਾਂ ਦੇ ਚਾਰ ਨੇ, ਤਾਂ ਜਿਹੜਾ ਇਹਨਾਂ ਦਾ ਮੇਨ ਜਿਹੜੀ ਕਲਮ ਸੀ ਉਹ ਸਾਨੂੰ ਕਵਿਤਾ ਦੇ ਵਿੱਚ ਮਿਲਦੀ ਆ। ਦਲੇਰ ਤੁਪਕੇ ਕੰਬਦੀ ਕਲਾਈ, ਤਰੇਲ ਤੁਪਕੇ ਕੰਬਦੀ ਕਲਾਈ, ਜੀਵਨ ਕੀ ਹੈ, ਬਿਜਲੀਆਂ ਦੇ ਹਾਰ ਤੇ ਆਵਾਜ਼ ਆਈ। ਓਕੇ, ਇਹਦੇ ਵਿੱਚ ਤੁਸੀਂ ਯਾਦ ਰੱਖਣਾ ਕੰਬਦੀ ਕਲਾਈ ਯਾਦ ਰੱਖਣਾ ਤੇ ਬਿਜਲੀਆਂ ਦੇ ਹਾਰ, ਇਹ ਤੁਹਾਨੂੰ ਯਾਦ ਹੋਣਾ। ਤਾਂ ਉਹ ਤੋਂ ਬਾਅਦ ਹੁਣ ਜਦੋਂ ਪੁੱਤ ਹੁਣ ਤੁਸੀਂ ਨੋਟਸ ਬਣਾਓਗੇ ਨਾ, ਪਹਿਲਾਂ ਨੋਟਸ ਬਣਾਉਣੇ ਆ, ਜਿਵੇਂ ਹੁਣ ਮੈਂ ਤੁਹਾਨੂੰ ਭਾਈ ਵੀਰ ਸਿੰਘ ਕਰਵਾਇਆ ਤਾਂ ਇਹਦੇ ਵਿੱਚ ਇੱਕ ਪੇਜ ਛੱਡ ਦਿਓ। ਜਦੋਂ ਹੁਣ ਤੁਸੀਂ ਫਾਈਨਲ ਨੋਟਸ ਬਣਾ ਰਹੇ ਹੋਵੋਗੇ, ਜਿਹੜੇ ਬੱਚੇ ਨੇ ਨਵੀਂ ਤਿਆਰੀ ਕਰੀ ਆ, ਵਿਚਾਲੇ ਛੱਡ ਦਿਓ, ਕਿਉਂਕਿ ਉੱਥੇ ਆਪਾਂ ਇੱਕ ਤਾਂ ਪੀ ਵਾਈ ਕਿਊ ਰੱਖਾਂਗੇ, ਬਾਕੀ ਇਹਨਾਂ ਦੇ ਜਿਹੜੀਆਂ ਹੋਰ ਰਚਨਾਵਾਂ ਉਹ ਬਾਅਦ 'ਚ ਐਡ ਕਰਾਂਗੇ। ਜਿੰਨਾ ਮੈਂ ਅੱਜ ਕਰਵਾਇਆ, ਕਲਾਸ ਖਤਮ ਹੋਣ ਤੋਂ ਬਾਅਦ ਰਿਵੀਜ਼ਨ ਕਰਨੀ ਆ, ਕੱਲ੍ਹ ਨੂੰ ਫੇਰ ਇਹਦੀ ਰਿਵੀਜ਼ਨ ਕਰਨੀ ਆ। ਤੇ ਜਦੋਂ ਅਗਲੀ ਕਲਾਸ ਆਊਗੀ ਆਪਣੀ ਆਧੁਨਿਕ ਪੰਜਾਬੀ ਸਾਹਿਤ ਦੀ, ਉਹ ਤੋਂ ਪਹਿਲਾਂ ਕਲਾਸ ਸਟਾਰਟ ਕਰਨ ਤੋਂ ਪਹਿਲਾਂ ਜਿਹੜੀ ਉਹ ਤੋਂ ਪਹਿਲਾਂ ਕਲਾਸ ਲਾਈ ਹੋਊਗੀ ਉਹਦੀ ਇੱਕ ਵਾਰ ਰਿਵੀਜ਼ਨ ਕਰਨੀ ਹੀ ਕਰਨੀ ਆ। ਓਕੇ, ਬਾਕੀ ਜਦੋਂ ਟੈਸਟ ਹੋਇਆ ਕਰਨਗੇ ਤਾਂ ਉੱਥੇ ਤਾਂ ਫਿਰ ਹੋ ਜੂਗੀ। ਤਾਂ ਅਗਲੇ ਸਾਡੇ ਹੈਗੇ ਨੇ ਸਾਹਿਤਕਾਰ ਪ੍ਰੋਫੈਸਰ ਪੂਰਨ ਸਿੰਘ। ਇਹਨਾਂ ਤੇ ਭਾਈ ਵੀਰ ਸਿੰਘ ਦਾ ਬਹੁਤ ਅਸਰ ਸੀ। ਇਹ ਤੋਂ ਪਹਿਲਾਂ ਆਪਾਂ ਦੇਖੀਏ ਤਾਂ ਭਾਈ ਵੀਰ ਸਿੰਘ, ਤਾਂ ਪੂਰਨ ਸਿੰਘ ਤੇ ਭਾਈ ਵੀਰ ਸਿੰਘ ਦਾ ਬਹੁਤ ਅਸਰ ਸੀਗਾ। ਓਕੇ, ਇਹਨਾਂ ਨੇ ਆਪਣੀ ਕਵਿਤਾ ਵਿੱਚ ਪਹਿਲੀ ਵਾਰ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲ ਕੀਤੀ ਆ। ਜਿੱਥੇ ਆਪਾਂ ਦੇਖਿਆ ਨਾ ਭਾਈ ਵੀਰ ਸਿੰਘ ਦੀ ਜਿਹੜੀ ਜ਼ਿਆਦਾ ਰਚਨਾ ਸੀਗੀ ਉਹ ਸਿੱਖ ਸਮਾਜ ਕਿ ਇੱਕ ਧਾਰਮਿਕ ਖੇਤਰ ਦੇ ਆਸੇ-ਪਾਸੇ ਸੀ। ਓਕੇ, ਤੇ ਬਟ ਇੱਥੇ ਇਹ ਕਿ ਧਰਮ ਨੂੰ ਛੱਡ ਕੇ ਇੱਕ ਪੰਜਾਬੀ, ਇੱਕ ਜਿਵੇਂ ਆਪਾਂ ਕਹਿੰਦੇ ਕਿ ਪੰਜਾਬੀ ਸੱਭਿਆਚਾਰ ਜਾਂ ਸਾਡੀ ਬੋਲੀ ਜਾਂ ਸਾਡਾ ਰਹਿਣ ਸਹਿਣ, ਉਹ ਅਸਲ ਦੇ ਵਿੱਚ ਕਿੱਦਾਂ ਦੂਜਿਆਂ ਤੋਂ ਵੱਖਰਾ, ਉਹਦੀ ਗੱਲ ਪਹਿਲੀ ਵਾਰ ਕੌਣ ਕਰਦਾ ਸਾਹਿਤ ਦੇ ਵਿੱਚ? ਉਹ ਕਰਦੇ ਨੇ ਸਾਡੇ ਪ੍ਰੋਫੈਸਰ ਪੂਰਨ ਸਿੰਘ। ਇਹਨਾਂ ਨੇ ਗੱਲ ਕੀਤੀ ਤੇ ਇਹਨਾਂ ਨੂੰ ਪੰਜਾਬੀ ਕਵਿਤਾ ਵਿੱਚ ਖੁੱਲ੍ਹੀ ਕਵਿਤਾ ਦਾ ਮੁੱਢ ਮੰਨਿਆ, ਮੋਢੀ ਕਿਹਾ ਜਾਂਦਾ ਖੁੱਲ੍ਹੀ ਕਵਿਤਾ ਦਾ, ਕਿਉਂਕਿ ਜਦੋਂ ਆਪਾਂ ਵੇਖਦੇ ਹਾਂ ਨਾ ਪੁੱਤ ਮੱਧਕਾਲ ਦੇ ਵਿੱਚ ਕੋਈ ਵੀ ਰਚਨਾ ਆਪਾਂ ਦੇਖਦੇ ਹਾਂ, ਮੱਧਕਾਲ ਦੀ ਰਚਨਾ, ਉਹਦੇ ਵਿੱਚ ਤਾਂ ਇੱਕ ਹੁੰਦਾ ਸੀਗਾ ਕਿ ਹਰ ਕੋਈ ਨਹੀਂ ਕਲਮ ਚੱਕ ਸਕਦਾ ਸੀ। ਉਹਦੇ ਵਿੱਚ ਹੁੰਦਾ ਸੀਗਾ ਕਿ ਤੁਹਾਨੂੰ ਪਤਾ ਕਿ ਆਹ ਛੰਦ ਦੀ ਤੁਹਾਨੂੰ ਨੌਲੇਜ ਹੈਗੀ ਆ, ਜਾਂ ਕਿਸੇ ਮਤਲਬ ਜਿਵੇਂ ਗਜ਼ਲ ਵਗੈਰਾ ਆ ਗਿਆ ਹਨਾ, ਕਿ ਇਹਨਾਂ ਚੀਜ਼ਾਂ ਦੀ ਨੌਲੇਜ ਹੈਗੀ, ਇਹਦੇ ਵਿੱਚ ਕੀ ਵਰਤਿਆ ਜਾਊ ਕੀ ਨਹੀਂ, ਤਾਂ ਉਹਦੇ ਵਿੱਚ ਬਹੁਤ ਜ਼ਿਆਦਾ ਰੂਲ ਸੀਗੇ ਹਨਾ। ਤੇ ਇਹਨਾਂ ਨੇ ਪਹਿਲੀ ਵਾਰ ਖੁੱਲ੍ਹੀ ਕਵਿਤਾ ਲਿਖੀ ਆ। ਇਹਨਾਂ ਨੇ ਕਿਹਾ ਸੀ ਕਿ ਜੋ ਵੀ ਮਨ ਦੇ ਵਿੱਚ ਵਿਚਾਰ ਆਉਂਦਾ ਤੁਸੀਂ ਉਹਨੂੰ ਲਿਖ ਸਕਦੇ ਹੋ। ਜੇ ਸਾਨੂੰ ਨਿਯਮਾਂ ਨਿਯਮਾਂ ਤੋਂ ਮੁਕਤ ਕਰਿਆ ਇਹਨਾਂ ਨੇ ਪਹਿਲੀ ਵਾਰ, ਜਿਹੜਾ ਇਹ ਸਾਡੀ ਸੀਗੀ ਜਿਹੜੀ ਨਿਯਮਾਂ 'ਚ ਬੰਨ੍ਹ ਕੇ ਰੱਖੀ ਹੋਈ ਸੀ ਉਹਨੂੰ ਮੁਕਤ ਕੀਤਾ। ਤਾਂ ਖੁੱਲ੍ਹੀ ਕਵਿਤਾ ਦਾ ਮੋਢੀ ਕਿਹਾ ਜਾਂਦਾ ਕਿਹਨਾਂ ਨੂੰ? ਪੂਰਨ ਸਿੰਘ ਨੂੰ ਕਿਹਾ ਜਾਂਦਾ।
ਤਾਂ ਇਹਨਾਂ ਦੇ ਸਾਨੂੰ ਇਹ ਚਾਰ ਜਿਹੜੀਆਂ ਬਹੁਤ ਵਾਰ ਪੁੱਛੀਆਂ ਜਾਂਦੀਆਂ ਨੇ, ਖੁੱਲੇ ਕੁੰਡ, ਖੁੱਲੇ ਅਸਮਾਨੀ ਰੰਗ, ਖੁੱਲੇ ਮੈਦਾਨ ਤੇ ਖੁੱਲੇ ਲੇਖ। ਇਹ ਮਰਨ ਤੋਂ ਬਾਅਦ ਛਪਦੀ ਹੈ ਇਹਨਾਂ ਦੇ। ਓਕੇ, ਹੁਣ ਤੁਸੀਂ ਇਹ ਦੇਖਿਓ ਕਿ ਜਿਹੜੀ ਖੁੱਲੀ ਕਵਿਤਾ, ਉਹਨਾਂ ਦਾ ਮੋਢੀ ਕਿਹਨੂੰ ਕਹਿੰਦੇ ਨੇ? ਪੂਰਨ ਸਿੰਘ ਨੂੰ। ਤਾਂ ਇਹਨਾਂ ਦੇ ਸਾਰੇ ਕਿਹੜੇ ਨੇ? ਖੁੱਲੇ, ਮਤਲਬ ਇਹ ਸਾਰੇ ਖੁੱਲੇ ਮੈਦਾਨ, ਖੁੱਲੇ ਅਸਮਾਨੀ ਰੰਗ, ਖੁੱਲੇ ਕੁੰਡ ਤੇ ਖੁੱਲੇ ਲੇਖ, ਇਹ ਚਾਰ ਰਚਨਾਵਾਂ ਨੇ। ਮੇਨ ਇਹਨਾਂ ਦੀ ਜਿਹੜੀ ਸੀਗੀ ਮਤਲਬ ਲੈਂਗੁਏਜ ਸੀ, ਉਹ ਸੀ ਇੰਗਲਿਸ਼ 'ਚ। ਜ਼ਿਆਦਾਤਰ ਇਹਨਾਂ ਦੀਆਂ ਰਚਨਾਵਾਂ ਸਾਨੂੰ ਮਿਲਦੀਆਂ ਨੇ ਇੰਗਲਿਸ਼ ਦੇ ਵਿੱਚ। ਇਹਨਾਂ ਨੇ ਪਹਿਲਾਂ ਬੁੱਧ ਧਰਮ 'ਚ ਸੀਗੇ, ਬਾਅਦ ਦੇ ਵਿੱਚ ਇਹਨਾਂ ਤੇ ਭਾਈ ਵੀਰ ਸਿੰਘ ਜਦੋਂ ਇਹਨਾਂ ਨੂੰ ਮਿਲਦੇ ਨੇ, ਭਾਈ ਵੀਰ ਸਿੰਘ ਇਹ ਵੈਸੇ ਕੰਮ ਦੇ ਪੱਖੋਂ ਇੰਜੀਨੀਅਰ ਸੀਗੇ, ਜਦੋਂ ਇਹਨਾਂ ਨੂੰ ਮਿਲਦੇ ਨੇ ਤੇ ਉਹ ਤੋਂ ਬਾਅਦ ਫਿਰ ਇਹ ਮਤਲਬ ਰਚਨਾਵਾਂ ਕਰਨੀਆਂ ਸਟਾਰਟ ਕਰਦੇ ਨੇ। ਤੇ ਇਹ ਤੁਸੀਂ ਯਾਦ ਰੱਖਣੀ ਆ, ਜਿਵੇਂ ਰੋਜ਼ਸ ਆਫ ਕਸ਼ਮੀਰ ਇਹ ਪੁੱਛੀ ਹੋਈ ਹੈ ਇੱਕ ਵਾਰ, ਤੇ ਇਹ ਵਾਲੀਆਂ ਤੁਸੀਂ ਇੰਗਲਿਸ਼ ਵਾਲੀਆਂ ਨਾਲ ਨਾਲ ਗੀਤ ਗੋਬਿੰਦ ਇਹ ਵੀ ਲਿਖਿਓ ਤੁਸੀਂ। ਤੇ ਬਸ ਇਹਦੇ ਵਿੱਚੋਂ ਇਹ ਵਾਲੇ ਪਹਿਲੀਆਂ ਤਿੰਨ ਲਿਖਿਓ, ਬਾਕੀ ਇੱਕ ਵਾਰੀ ਇਹ ਤੁਹਾਨੂੰ ਪੱਕੀਆਂ ਯਾਦ ਹੋਣੀਆਂ ਚਾਹੀਦੀਆਂ। ਜਿਵੇਂ ਆਹ ਚਾਰ ਆ, ਇਹ ਤਾਂ ਬਹੁਤ ਵਾਰ ਆਈਆਂ ਪੀ ਟ੍ਰਿਪਲ ਐਸ ਬੀ ਦੇ ਵਿੱਚ, ਪੰਜਾਬ ਪੁਲਿਸ ਦੇ ਵਿੱਚ ਵੀ ਪੁੱਛੀਆਂ ਹੋਈਆਂ ਨੇ। ਤਾਂ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲ ਪਹਿਲੀ ਵਾਰ ਕਿਹਨਾਂ ਨੇ ਕਰੀ? ਪ੍ਰੋਫੈਸਰ ਪੂਰਨ ਸਿੰਘ ਨੇ। ਖੁੱਲੀ ਕਵਿਤਾ ਦਾ ਮੁੱਢ ਕੌਣ ਬਣਦਾ Punjabi Sahit ਦੇ ਵਿੱਚ? ਤਾਂ ਪ੍ਰੋਫੈਸਰ ਪੂਰਨ ਸਿੰਘ। ਓਕੇ, ਤਾਂ ਹੁਣ ਇਹਨਾਂ ਦੇ ਹੋਰ ਕਵਿਤਾਵਾਂ ਜਿਹੜੀਆਂ ਹੈਗੀਆਂ ਨੇ, ਪੂਰਨ ਨਾਥ ਜੋਗੀ, ਚਨਾਂ ਦੀਆਂ ਲਹਿਰਾਂ, ਮੇਰਾ ਟੁੱਟਿਆ ਜਿਹਾ ਗੀਤ, ਹਲ ਵਾਹੁਣ ਵਾਲੇ, ਜਵਾਨ ਪੰਜਾਬ ਦੇ, ਪੀ ਵਾਈ, ਇਹ ਤੁਹਾਡਾ ਪੁੱਤ ਪੀ ਵਾਈ ਕਿਊ ਆ, ਪੰਜਾਬ ਨੂੰ ਕੂਕਾਂ, ਪੀ ਵਾਈ ਕਿਊ, ਸੋਹਣੀ ਦਾ ਬੁੱਤ, ਇੱਕ ਜੰਗਲੀ ਫੁੱਲ, ਇੱਕ ਵਾਰ ਆਇਆ ਹੋਇਆ ਇਹ, ਇੱਕ ਜੰਗਲੀ ਫੁੱਲ। ਇਹ ਵਾਲੀਆਂ ਕਿਹਨਾਂ ਦੀਆਂ? ਸਾਡੀਆਂ ਪੂਰਨ ਸਿੰਘ ਜੀ ਦੀਆਂ ਰਚਨਾਵਾਂ। ਹੁਣ ਸਾਡੇ ਅਗਲੇ ਆ ਗਏ ਨਾਨਕ ਸਿੰਘ। ਪੰਜਾਬੀ ਨੋਵਲ ਦਾ ਪਿਤਾ, ਪੰਜਾਬੀ ਨੋਵਲ ਦਾ ਪਿਤਾ ਕਿਹਨੂੰ ਕਿਹਾ ਜਾਂਦਾ? ਨਾਨਕ ਸਿੰਘ ਨੂੰ ਕਿਹਾ ਜਾਂਦਾ। ਸੌਰੀ, ਬਚਪਨ ਦਾ ਨਾਮ ਸੀਗਾ ਇਹਨਾਂ ਦਾ ਹੰਸਰਾਜ। ਪਹਿਲੀ ਰਚਨਾ ਜਿਹੜੀ ਨਾਨਕ ਸਿੰਘ ਦੀ ਸੀ, ਪਹਿਲੀ ਰਚਨਾ ਸੀ ਖੂਨੀ ਵਿਸਾਖੀ। ਜਲਿਆਂ ਵਾਲੇ ਬਾਗ ਦੇ ਵਿੱਚ ਜੋ ਮਤਲਬ ਕਾਂਡ ਹੁੰਦਾ, ਉਹਨੂੰ ਵੇਖ ਕੇ ਇਹ ਲਿਖਦੇ ਨੇ ਖੂਨੀ ਵਿਸਾਖੀ। ਤੇ ਇਹਨਾਂ ਦਾ ਰਸਾਲਾ ਹੈਗਾ ਲੋਕ ਸਾਹਿਤ। ਲੋਕ ਸਾਹਿਤ ਯਾਦ ਹੋਣਾ ਚਾਹੀਦਾ। ਲੋਕ ਸਾਹਿਤ ਰਸਾਲਾ ਕਿੰਨਾ ਦਾ? ਮੰਥਲੀ ਆਉਂਦਾ ਸੀਗਾ ਇਹ ਨਾਨਕ ਸਿੰਘ ਦਾ। ਨਾਨਕ ਸਿੰਘ ਦਾ ਬਚਪਨ ਦਾ ਨਾਮ ਸੀਗਾ ਹੰਸਰਾਜ। ਤੇ ਪੰਜਾਬੀ ਨੋਵਲ ਦਾ ਮੁੱਢ ਵੱਜਦਾ ਵੀਰ ਸਿੰਘ ਜੀ ਤੋਂ, ਤੇ ਪੰਜਾਬੀ ਨੋਵਲ ਦਾ ਪਿਤਾ ਕਿਹਾ ਜਾਂਦਾ ਨਾਨਕ ਸਿੰਘ ਨੂੰ। ਤੇ ਖੂਨੀ ਵਿਸਾਖੀ ਇਹ ਬਹੁਤ ਵਾਰ ਆਇਆ ਹੋਇਆ, ਕਿੰਨਾ ਦੀ ਰਚਨਾ? ਨਾਨਕ ਸਿੰਘ ਦੀ ਰਚਨਾ। ਤੇ ਨਾਨਕ ਸਿੰਘ ਦੇ ਨੋਵਲ ਸਾਨੂੰ ਅਸਲੀ ਪਛਾਣ ਇਹਨਾਂ ਦੀ ਨੋਵਲਾਂ ਨਾਲ ਹੁੰਦੀ ਆ। ਤੇ ਇਹਨਾਂ ਦਾ ਨੋਵਲ ਪਵਿੱਤਰ ਪਾਪੀ, ਜਿਹੜਾ ਬੇਰੁਜ਼ਗਾਰੀ ਵਿੱਚ ਦੱਸਦਾ, ਮਤਲਬ ਬੇਰੁਜ਼ਗਾਰੀ ਨੂੰ ਲੈ ਕੇ ਲਿਖਿਆ। ਇੱਕ ਮਿਆਰ ਦੋ ਤਲਵਾਰਾਂ, ਗਰੀਬ ਦੀ ਦੁਨੀਆ, ਪਿਆਰ ਦੀ ਦੁਨੀਆ, ਲਵ ਮੈਰਿਜ, ਅੱਗ ਦੀ ਖੇਡ, ਖੂਨ ਦੇ ਸੋਲੇ, ਇਹ ਵੰਡ ਦੇ ਉੱਪਰ ਆ, ਚਿੱਟਾ ਲਹੂ, ਆਦਮਖੋਰ, ਅੱਧ ਖਿੜਿਆ ਫੁੱਲ ਤੇ ਗੰਗਾ ਜਲੀ ਵਿੱਚ ਸ਼ਰਾਬ। ਇਹਨਾਂ ਦੀ ਸਵੈ ਜੀਵਨੀ ਮੇਰੀ ਦੁਨੀਆ। ਸਵੈ ਜੀਵਨੀਆਂ ਦੀ ਤਾਂ ਇੱਕ ਅਲੱਗ ਤੋਂ ਕਲਾਸ ਮਿਲੂ ਪੁੱਤ, ਬਟ ਇਹਨੂੰ ਤੁਸੀਂ ਨਾਲ ਹੀ ਯਾਦ ਕਰ ਲਓ। ਨਾਨਕ ਸਿੰਘ ਦੀ ਨਾਨਕ ਸਿੰਘ ਦੀ ਜਿਹੜੀ ਸੀਗੀ ਸਵੈ ਜੀਵਨੀ ਸੀ ਮੇਰੀ ਦੁਨੀਆ, ਕਿਉਂਕਿ ਨਾਨਕ ਸਿੰਘ ਨੇ ਹਰੇਕ ਵਿਸ਼ੇ ਤੇ ਹੀ ਲਿਖਿਆ, ਹਰੇਕ ਵਿਸ਼ੇ ਨੂੰ ਲੈ ਕੇ ਹੀ ਆਪਣੀ ਰਚਨਾ ਕੀਤੀ ਆ, ਤਾਂ ਮੇਰੀ ਦੁਨੀਆ ਇਹਨਾਂ ਦੀ। ਇਹਦੇ ਵਿੱਚ ਤੁਹਾਨੂੰ ਯਾਦ ਹੋਣਾ ਚਾਹੀਦਾ, ਜਿਵੇਂ ਇਹਦੇ ਵਿੱਚ ਪਵਿੱਤਰ ਪਾਪੀ ਤੁਹਾਨੂੰ ਪੱਕਾ ਯਾਦ ਹੋਣਾ ਚਾਹੀਦਾ, ਬਹੁਤ ਵਾਰ ਆਇਆ ਹੋਇਆ। ਗਰੀਬ ਦੀ ਦੁਨੀਆ, ਸੌਰੀ, ਗਰੀਬ ਦੀ ਦੁਨੀਆ, ਪਿਆਰ ਦੀ ਦੁਨੀਆ ਤੇ ਅੱਗ ਦੀ ਖੇਡ ਦੇਸ਼ ਦੀ ਵੰਡ ਨੂੰ ਲੈ ਕੇ। ਇਹਦੇ ਨਾਲ ਲਿਖ ਵੀ ਲਿਓ ਕਿ ਅੱਗ ਦੀ ਖੇਡ ਦੇਸ਼ ਦੀ ਵੰਡ ਤੇ ਆ, ਖੂਨ ਦੇ ਸੋਲੇ, ਚਿੱਟਾ ਲਹੂ, ਆਦਮਖੋਰ, ਆਦਮਖੋਰ, ਚਿੱਟਾ ਲਹੂ, ਅੱਗ ਦੀ ਖੇਡ, ਪਵਿੱਤਰ ਪਾਪੀ, ਇੱਕ ਮਿਆਰ ਦੋ ਤਲਵਾਰਾਂ। ਇਹਦਾ ਸਟਾਰ ਲਾ ਲਓ। ਇਹਦਾ ਵੈਸੇ ਜਿਹੜੇ ਜਵਾਕ ਛੇ ਕੁ ਮਹੀਨੇ ਹੋ ਗਏ ਤਿਆਰੀ ਕਰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਯਾਦ ਹੀ ਹੋਊਗਾ। ਠੀਕ ਹੈ ਪੁੱਤ, ਇਹ ਸੀ ਸਾਡੇ ਨਾਨਕ ਸਿੰਘ। ਤੇ ਨਾਨਕ ਸਿੰਘ ਦੇ ਜਿਹੜੇ ਨਾਟਕ ਆ, ਇਹ ਸੀਗੇ ਉਹਨਾਂ ਦੇ ਨੋਵਲ। ਇਹ ਨੋਵਲ ਪਿੱਛੇ ਇੱਕ ਤੁਹਾਡਾ ਦੋ ਹਜ਼ਾਰ ਤੇਈ ਚ ਪੁੱਛਿਆ ਸੀ ਉਹਨਾਂ ਨੇ, ਇੱਕ ਰਚਨਾ ਪਾ ਕੇ ਨਾ ਉਹਦਾ ਵਿਧਾ ਪੁੱਛ ਲਈ ਸੀ, ਉਹਦਾ ਰੂਪ ਪੁੱਛ ਲਿਆ ਸੀ ਕਿ ਜਿਹੜੀ ਇਹ ਰਚਨਾ, ਇਹ ਇੱਕ ਨੋਵਲ ਆ ਜਾਂ ਇਹ ਨਾਟਕ ਆ ਜਾਂ ਇਹ ਕਹਾਣੀ ਆ। ਇਹ ਨਾਲ ਨਾਲ ਲਿਖੀ ਜਾਇਓ ਪੁੱਤ। ਜਿਵੇਂ ਹੁਣ ਤੁਸੀਂ ਨਾਨਕ ਸਿੰਘ ਲਿਖਿਆ ਦਾ, ਉਹਦੇ ਬਾਰੇ ਆਪਾਂ ਦੇਖ ਲਿਆ ਕਿ ਇਹ ਇਹਨਾਂ ਦਾ ਰਸਾਲਾ ਸੀ, ਇਹਨਾਂ ਦੇ ਬਚਪਨ ਦਾ ਨਾਮ, ਇਹਨਾਂ ਦੀ ਪਹਿਲੀ ਰਚਨਾ ਤੇ ਪੰਜਾਬੀ ਨੋਵਲ ਦੇ ਪਿਤਾ। ਵਿੱਚ ਸਪੇਸ ਛੱਡਣੀ ਆ, ਵਿੱਚ ਥੋੜ੍ਹੀ ਜਿਹੀ ਲਾਈਨਾਂ ਛੱਡ ਕੇ ਫਿਰ ਉਹਨਾਂ ਦੇ ਨੋਵਲ ਲਿਖੋ, ਫਿਰ ਬਾਅਦ ਦੇ ਵਿੱਚ ਥੋੜ੍ਹੀ ਜਗ੍ਹਾ ਛੱਡ ਕੇ ਜਿਵੇਂ ਸਵੈ ਜੀਵਨੀ ਲਿਖੀ, ਜਿਹੜੇ ਬੱਚੇ ਫਾਈਨਲ ਨੋਟਸ ਬਣਾ ਰਹੇ ਨੇ। ਫਿਰ ਇਹਨਾਂ ਦੇ ਨਾਟਕ ਹੈਗੇ ਨੇ ਧੋਬੀ ਦਾ ਕੁੱਤਾ, ਓਕੇ ਸਟਾਰ, ਭਾਈ ਕਨਈਆ ਜੀ ਆਇਆ ਹੋਇਆ ਇੱਕ ਵਾਰ, ਬੀਏ ਪਾਸ ਤੇ ਸ਼ਰਾਬੀ। ਤੇ ਕਾਵਿ ਰਚਨਾਵਾਂ ਜਿਹੜੀਆਂ ਕਵਿਤਾ ਨੂੰ ਲੈ ਕੇ ਆਪਾਂ ਲਿਖਦੇ ਹਾਂ, ਕਾਵਿ ਰਚਨਾਵਾਂ ਸਤਿਗੁਰ ਮਹਿਮਾ, ਖੂਨੀ ਵਿਸਾਖੀ ਆਪਾਂ ਵੇਖਿਆ ਇਹਨਾਂ ਦੀ ਪਹਿਲੀ ਰਚਨਾ ਸੀ, ਤੇ ਜ਼ਖਮੀ ਦਿਲ, ਸਾਕਾ ਨਨਕਾਣਾ, ਇਹਦਾ ਪੱਕਾ ਹੀ ਯਾਦ ਹੋਵੇ, ਖੂਨੀ ਵਿਸਾਖੀ ਤੇ ਸਾਕਾ ਨਨਕਾਣਾ। ਓਕੇ, ਤੇ ਇਹਨਾਂ ਦੀ ਕਹਾਣੀਆਂ। ਹੁਣ ਇਹਦੇ ਵਿੱਚ ਕਨਫਿਊਜ਼ ਨਹੀਂ ਹੋਣਾ ਪੁੱਤ, ਜਦੋਂ ਕੋਈ ਵੀ ਸਾਹਿਤਕਾਰ ਲਿਖਦਾ ਨਾ, ਉਹ ਕਹਾਣੀ ਵੀ ਲਿਖ ਸਕਦਾ, ਇਹ ਸਾਰੇ ਆਪਣੇ ਆਪਣੇ ਚ ਕਾਵਿ ਰੂਪ ਆ, ਉਹ ਨਾਟਕ ਵੀ ਲਿਖ ਸਕਦਾ, ਉਹ ਨੋਵਲ ਵੀ ਲਿਖਦਾ, ਉਹ ਕਵਿਤਾ ਵੀ ਲਿਖਦਾ, ਨਾਲ ਨਾਲ ਉਹ ਵਾਰਤਕ, ਵਾਰਤਕ ਦੇ ਵਿੱਚ ਜਿਵੇਂ ਉਹਨਾਂ ਨੇ ਸਵੈ ਜੀਵਨੀ ਲਿਖ ਲਈ ਜਾਂ ਕੋਈ ਲੇਖ ਲਿਖ ਲਈ। ਓਕੇ, ਤੇ ਇਹਨਾਂ ਦੀਆਂ ਕਹਾਣੀਆਂ ਹੈਗੀਆਂ ਭਾਬੀ, ਗਰੀਬ ਮਾਰ, ਲక్ష్ਮੀ, ਮਿੱਧੇ ਹੋਏ ਫੁੱਲ, ਠੰਡੀਆਂ ਛਾਵਾਂ, ਹੰਝੂਆਂ ਦੇ ਹਾਰ, ਸੁਨਹਿਰੀ ਜਿਲਦ, ਤਾਸ਼ ਦੀ ਆਦਤ ਤੇ ਭੂਆ। ਭੂਆ ਆਇਆ ਹੋਇਆ ਤੁਹਾਡਾ। ਇਹਨਾਂ ਨੂੰ ਇੱਕ ਵਾਰੀ ਪੜ੍ਹ ਲਿਓ, ਬਟ ਇਹ ਵਾਲੇ ਥੋੜੀ ਜ਼ਿਆਦਾ ਇੰਪੋਰਟੈਂਟ ਨੇ, ਭਾਈ ਕਨ੍ਹਈਆ ਤੇ ਧੋਬੀ ਦਾ ਕੁੱਤਾ।
ਹੁਣ ਸਾਡੇ ਅਗਲੇ ਹੈਗੇ ਨੇ ਸੰਤ ਸਿੰਘ ਸੇਖੋਂ। ਸੰਤ ਸਿੰਘ ਸੇਖੋਂ ਦੀਆਂ ਸਾਨੂੰ ਦੋ ਰਚਨਾਵਾਂ ਮਿਲਦੀਆਂ ਨੇ ਤੇ ਦੋਵੇਂ ਹੀ ਬਹੁਤ ਇੰਪੋਰਟੈਂਟ ਨੇ, ਬਾਬਾ ਉਸਮਾਨ ਤੇ ਲਹੂ ਮਿੱਟੀ। ਬਹੁਤ ਵਾਰ ਆਇਆ ਹੋਇਆ ਲਹੂ ਮਿੱਟੀ। ਜਿਹੜੇ ਬੱਚਿਆਂ ਨੂੰ ਸਾਹਿਤ ਪੜ੍ਹਨ ਦਾ ਸ਼ੌਂਕ ਆ, ਉਹ ਇੱਕ ਵਾਰੀ ਇਹ ਰਚਨਾ ਜ਼ਰੂਰ ਪੜ੍ਹਿਓ, ਲਹੂ ਮਿੱਟੀ। ਕਿੰਨਾ ਦੀ ਆ? ਸੰਤ ਸਿੰਘ ਸੇਖੋਂ ਦੀ ਲਹੂ ਮਿੱਟੀ ਤੇ ਬਾਬਾ ਉਸਮਾਨ। ਅਗਲੇ ਸਾਡੇ ਹੈਗੇ ਨੇ ਸੁਰਿੰਦਰ ਸਿੰਘ ਨਰੂਲਾ। ਇਹਨਾਂ ਦੀ ਰਚਨਾ ਪਿਓ ਪੁੱਤ ਬਹੁਤ ਵਾਰ ਪੁੱਛੀ ਹੋਈ ਆ। ਪਿਓ ਪੁੱਤ, ਰੰਗ ਮਹਿਲ, ਦੀਨ ਰੰਗ ਮਹਿਲ, ਦੀਨ ਤੇ ਦੁਨੀਆ, ਜਗਰਾਤਾ, ਲੋਕ ਦੁਸ਼ਮਣ, ਨੀਲੀ ਵਾਰ, ਰਾਤਾਂ ਹੋਈਆਂ ਵੱਡੀਆਂ, ਦਿਲ ਦਰਿਆ, ਸਿੱਲ ਅਲੂਣੀ। ਇਹਨਾਂ ਇਹਨਾਂ ਨੂੰ ਪੰਜਾਬ ਵਿੱਚ ਪਹਿਲੀ ਵਾਰ ਯਥਾਰਥਵਾਦੀ ਨੋਵਲਕਾਰ ਕਿਹਾ ਗਿਆ ਹੈ। ਇਹ ਜਦੋਂ ਆਪਾਂ ਬਾਅਦ ਵੇਖਾਂਗੇ ਤਾਂ ਲਾਸਟ ਦੇ ਵਿੱਚ, ਤਾਂ ਉਹਦੇ ਵਿੱਚ ਹੁੰਦਾ ਕੋਈ ਨੋਵਲਕਾਰ ਹੁੰਦਾ ਪੁੱਤ ਜਿਹੜਾ ਪ੍ਰਗਤੀਵਾਦ ਲਿਖਦਾ, ਕੋਈ ਯਥਾਰਥਵਾਦ, ਕੋਈ ਨਵ ਪ੍ਰਗਤੀਵਾਦ, ਤਾਂ ਉੱਤਰ ਯਥਾਰਥਵਾਦ। ਇੱਦਾਂ ਇਹਨਾਂ ਦੇ ਤਾਂ ਸਾਰਿਆਂ ਦੇ ਲਿਖਣ ਦੇ ਤਰੀਕੇ ਹੁੰਦੇ ਨੇ, ਇਹ ਬਾਅਦ ਆ ਜਾਂਦੇ ਨੇ। ਓਕੇ, ਤਾਂ ਇਹਨਾਂ ਨੇ ਜੋ ਵੀ ਸਮਾਜ ਦੇ ਵਿੱਚ ਹੋ ਰਿਹਾ ਉਸ ਨੂੰ ਸੇਮ ਟੂ ਸੇਮ ਹੀ ਸਮਾਜ ਦੀ ਸਮੱਸਿਆ ਨੂੰ ਪੇਸ਼ ਕਰਿਆ। ਓਕੇ, ਕੋਈ ਮਨੋਰੰਜਨ ਵਾਸਤੇ ਨਹੀਂ ਲਿਖਿਆ। ਤਾਂ ਜਿਵੇਂ ਕਿਤੇ ਵੀ ਕੋਈ ਛੋਟੀ ਕਿਸਾਨੀ ਦੀ ਪ੍ਰੋਬਲਮ ਸੀ, ਮੋਸਟਲੀ ਜਿਹੜੀ ਸ਼ਹਿਰ ਸ਼ਹਿਰਾਂ ਦੇ ਵਿੱਚ ਜਿਹੜੀ ਸਮੱਸਿਆ ਦੇਖ ਰਿਹਾ ਸੀਗਾ, ਤਾਂ ਉਹਨਾਂ ਨੂੰ ਜੋ ਸਮਾਜ ਦੇ ਵਿੱਚ ਚੱਲ ਰਿਹਾ ਸੀ ਤਾਂ ਉਹਨਾਂ ਨੂੰ ਆਪਣਾ ਵਿਸ਼ਾ ਲਿਆ। ਯਥਾਰਥ, ਜੋ ਸੱਚ ਆ, ਜੋ ਸੱਚ ਆ ਉਹਨੂੰ ਉਸ ਤਰੀਕੇ ਨਾਲ ਹੀ ਪੇਸ਼ ਕੀਤਾ। ਤਾਂ ਪਿਓ ਪੁੱਤ ਯਾਦ ਰੱਖਣਾ, ਕਿੰਨਾ ਦਾ? ਸੁਰਿੰਦਰ ਸਿੰਘ ਨਰੂਲਾ ਜੀ ਦਾ। ਰੰਗ ਮਹਿਲ, ਦੀਨ ਦੁਨੀਆ ਯਾਦ ਰੱਖਣੇ ਆ। ਵੈਸੇ ਇਹਦੇ ਸਾਰੇ ਇਹ ਸਾਰੇ ਇੰਪੋਰਟੈਂਟ ਹੈ, ਪਹਿਲਾਂ ਹੀ ਛਾਂਟ ਕੇ ਲਿਖੇ ਹੋਏ ਨੇ, ਸਾਰੇ ਹੀ ਯਾਦ ਹੋਣ। ਓਕੇ, ਪਿਓ ਪੁੱਤ ਦਾ ਪੱਕਾ ਹੀ ਯਾਦ ਰਵੇ। ਅਗਲੇ ਹੈਗੇ ਸਾਡੇ ਜਸਵੰਤ ਸਿੰਘ ਕੰਵਲ। ਇਹਨਾਂ ਦੇ ਪਿੱਛੇ ਜੀ ਮਤਲਬ ਪੂਰੇ ਹੋਏ ਨੇ ਇਹ ਜਸਵੰਤ ਸਿੰਘ ਕੰਵਲ। ਇਹਨਾਂ ਦਾ ਪੂਰਨਮਾਸੀ ਬਹੁਤ ਵਾਰ ਆਇਆ ਹੋਇਆ, ਪੂਰਨਮਾਸੀ ਬਹੁਤ ਵਾਰ ਰਿਪੀਟ। ਹਾਣੀ, ਮਿੱਤਰ ਪਿਆਰਿਆਂ ਨੂੰ, ਬਰਫ਼ ਦੀ ਅੱਗ, ਇਹ ਪੱਛਮੀ ਸੱਭਿਅਤਾ ਤੇ ਲਿਖਿਆ ਹੋਇਆ ਇਹਨਾਂ ਨੇ। ਤੋ ਸਾਲੀ ਦੀ ਹਾਂਸੋ, ਤਸਾਲੀ ਦੀ ਹਾਂਸੋ, ਪਾਲੀ ਬਹੁਤ ਆਇਆ, ਸੱਚ ਨੂੰ ਫਾਂਸੀ, ਰਾਤ ਬਾਕੀ ਹੈ, ਰਾਤ ਬਾਕੀ ਹੈ, ਲਹੂ ਦੀ ਲੋ, ਇੰਨਿਆਂ ਵਿੱਚੋਂ ਉੱਠਿਆ ਸੂਰਮਾ, ਖੂਨ ਕੇ ਸੋਲੇ, ਹਾਲ ਮਰੀਦਾਂ ਦਾ। ਓਕੇ, ਇਹਦੇ ਵਿੱਚ ਪੂਰਨਮਾਸੀ, ਹਾਣੀ, ਮਿੱਤਰ ਪਿਆਰਿਆਂ ਨੂੰ, ਬਰਫ਼ ਦੀ ਅੱਗ ਇੱਕ ਵਾਰ ਆਇਆ ਹੋਇਆ ਇਹ, ਪਾਲੀ ਤੇ ਸੱਚ ਨੂੰ ਫਾਂਸੀ, ਰਾਤ ਬਾਕੀ ਹੈ। ਓਕੇ, ਤੇ ਹਾਲ ਮਰੀਦਾਂ ਦਾ, ਇਹ ਵਾਲੇ ਯਾਦ ਰੱਖਣੇ ਆ। ਇਹਨਾਂ ਦੇ ਸੀਗੇ, ਇਹ ਸੀਗੇ ਪੁੱਤ ਸਾਰੇ ਨੋਵਲ।
ਇਹ ਹੈਗੀਆਂ ਇਹਨਾਂ ਦੀਆਂ ਕਹਾਣੀਆਂ। ਗਵਾਚੀ ਪੱਗ, ਇਹ ਪੰਜਾਬ ਦੀ ਹਾਲਤ ਨੂੰ ਲੈ ਕੇ ਲਿਖਿਆ ਹੋਇਆ, ਬਹੁਤ ਛੋਟੀ ਜਿਹੀ ਰਚਨਾ ਇਹ, ਜੇ ਟਾਈਮ ਹੋਏ ਤਾਂ ਇਹਨੂੰ ਜ਼ਰੂਰ ਪੜ੍ਹਿਓ। ਰੂਪ ਦੇ ਰਾਖੇ, ਜੰਡ ਪੰਜਾਬ ਦਾ, ਇਹ ਦੋਵੇਂ ਪੰਜਾਬ ਦੇ ਜੋ ਵੀ ਪਾਣੀਆਂ ਨੂੰ ਲੈ ਕੇ, ਪੰਜਾਬ ਦੀ ਕਿਸਾਨੀ ਨੂੰ ਲੈ ਕੇ ਕਰੀਆਂ ਹੋਈਆਂ ਰਚਨਾਵਾਂ ਨੇ। ਤਾਂ ਇਹ ਸੀ ਸਾਡੇ ਜਸਵੰਤ ਸਿੰਘ ਕੰਵਲ। ਅਗਲੇ ਹੈਗੇ ਨੇ ਕਰਤਾਰ ਸਿੰਘ ਦੁੱਗਲ। ਕਰਤਾਰ ਸਿੰਘ ਦੁੱਗਲ ਦੀ ਰਚਨਾ ਹਾਲ ਮੁਰੀਦਾਂ ਦਾ, ਨਾਨਕ ਨਾਮ ਚੜ੍ਹਦੀ ਕਲਾ, ਨਹੁੰ ਤੇ ਮਾਸ, ਇੱਕ ਦਿਲ ਬਕਾਊ ਹੈ ਤੇ ਆਂਦਰਾਂ। ਹਾਲ ਮੁਰੀਦਾਂ ਦਾ ਬਹੁਤ ਇੰਪੋਰਟੈਂਟ ਆ। ਨਾਨਕ ਨਾਮ ਚੜ੍ਹਦੀ ਕਲਾ, ਨਹੁੰ ਤੇ ਮਾਸ, ਇਹ ਵਾਲੇ ਯਾਦ ਰੱਖਣੀ ਆ। ਮੇਨ ਇਹਨਾਂ ਦਾ ਖੇਤਰ ਕਿਹੜਾ ਸੀ? ਕਹਾਣੀਕਾਰ ਸੀਗੇ। ਤਾਂ ਇਹਨਾਂ ਦੀ ਕਹਾਣੀ ਆਪਾਂ ਬਾਅਦ ਦੇ ਵਿੱਚ ਵੀ ਦੇਖਾਂਗੇ। ਇੱਕ ਵਾਰ ਅਗਲੀ ਕਲਾਸ ਆਉਣ ਤੋਂ ਪਹਿਲਾਂ ਪਹਿਲਾਂ ਇਹਨਾਂ ਸਾਰਿਆਂ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰਿਓ। ਤਾਂ ਸੋਹਣ ਸਿੰਘ ਸੀਤਲ, ਤੂਤਾਂ ਵਾਲਾ ਖੂਹ, ਯੁੱਗ ਬਦਲ ਗਿਆ, ਇਹਨਾਂ ਤੇ ਯੁੱਗ ਬਦਲ ਗਿਆ ਤੇ ਇਹਨਾਂ ਨੂੰ ਮਿਲਿਆ ਸਾਹਿਤ ਅਕੈਡਮੀ ਅਵਾਰਡ। ਸਿੱਖ ਰਾਜ ਕਵੇਂ ਗਿਆ ਤੇ ਕੱਲਾ ਸਿੱਖ ਰਾਜ ਵੀ, ਕੱਲਾ ਸਿੱਖ, ਓਕੇ, ਸਿੱਖ ਰਾਜ ਕਵੇਂ ਬਣਿਆ, ਉਹ ਵੀ ਰਚਨਾ ਇਹਨਾਂ ਦੀ ਆ, ਤੇ ਸਿੱਖ ਰਾਜ ਕਵੇਂ ਗਿਆ, ਇਹ ਵੀ ਰਚਨਾ ਸੋਹਣ ਸਿੰਘ ਸੀਤਲ ਦੀ ਆ। ਦੀਵੇ ਦੀ ਲੋ ਤੇ ਸਿੱਖ ਮਿਸਲਾਂ, ਸਿੱਖ ਮਿਸਲਾਂ ਵੀ ਇਹਨਾਂ ਦੀ ਬੁੱਕ ਆ। ਸਿੱਖ ਰਾਜ ਕਵੇਂ ਗਿਆ ਮਤਲਬ ਬਹੁਤ ਵਧੀਆ ਪੜ੍ਹਨ ਵਾਲੀ ਬੁੱਕ ਆ, ਆਏ ਆਏ ਤੇ ਦੋ ਵਾਰੀ ਸਵਾਲ। ਤੂਤਾਂ ਵਾਲਾ ਖੂਹ ਬਹੁਤ ਵਾਰ ਆਉਂਦਾ, ਤੂਤਾਂ ਵਾਲੇ ਖੂਹ ਤੇ, ਤੇ ਯੁੱਗ ਬਦਲ ਗਿਆ, ਯੁੱਗ ਬਦਲ ਗਿਆ। ਓਕੇ, ਸੀਤਲ, ਸੋਹਣ ਸਿੰਘ ਸੀਤਲ, ਜਿਵੇਂ ਆਪਾਂ ਦੇਖਦੇ ਹਾਂ ਤੂ ਤੂਤਾਂ ਦੀ ਜਿਹੜੀ ਛਾਂ ਹੁੰਦੀ ਉਹ ਬੜੀ ਠੰਡੀ ਸੀਤਲ ਹੁੰਦੀ ਆ, ਠੀਕ ਆ, ਉਹ ਤੇ ਯਾਦ ਰੱਖ ਲਿਓ ਕਿ ਜੇ ਯੁੱਗ ਬਦਲ ਜੇ, ਜੇ ਵਾਕਈ ਹੀ ਸੱਚਮੁੱਚ ਹੀ ਯੁੱਗ ਬਦਲ ਜੇ ਤਾਂ ਅਸੀਂ ਵਧੀਆ, ਮਤਲਬ ਵਧੀਆ ਲੱਗੂ ਉਹਦਾ। ਤੇ ਸਿੱਖ ਰਾਜ ਕਵੇਂ ਗਿਆ, ਚਲੋ ਇਹ ਤੇ ਨਹੀਂ ਬਣਦਾ, ਇਹ ਤਾਂ ਦੁੱਖ ਦੀ ਗੱਲ ਆ। ਤੇ ਦੀਵੇ ਦੀ ਲੋ ਤੇ ਸਿੱਖ ਮਿਸਲਾਂ, ਇਹ ਕਿੰਨਾ ਦੀ ਆ? ਸੋਹਣ ਸਿੰਘ ਸੀਤਲ ਦੀ। ਕੋਈ ਵੀ ਟ੍ਰਿਕ ਲਾ ਕੇ ਯਾਦ ਕਰ ਲਿਓ। ਅਗਲੇ ਹੈਗੇ ਨੇ ਗੁਰਦਿਆਲ ਸਿੰਘ, ਅੱਧ ਚਾਨਣੀ ਰਾਤ, ਯਾਦ ਰੱਖਣਾ ਰੱਖਣਾ ਹਰ ਹਾਲਤ 'ਚ। ਅੱਧ ਚਾਨਣੀ ਰਾਤ, ਪਰਸਾ, ਜਿਨ੍ਹਾਂ ਤੇ ਇਹਨਾਂ ਨੂੰ ਗਿਆਨਪੀਠ ਅਵਾਰਡ ਮਿਲਿਆ। ਸਾਹਿਤ ਦੇ ਖੇਤਰ ਵਿੱਚ, ਸਾਹਿਤ ਦੇ ਖੇਤਰ ਦੇ ਵਿੱਚ ਸਭ ਤੋਂ ਉੱਚਾ ਅਵਾਰਡ ਕਿਹੜਾ ਸਾਡਾ? ਗਿਆਨਪੀਠ ਅਵਾਰਡ। ਅੰਨੇ ਘੋੜੇ ਦਾ ਦਾਨ, ਅੰਨੇ ਘੋੜੇ ਦਾ ਦਾਨ, ਰੇਤ ਦੀ ਇੱਕ ਮੁੱਠੀ, ਅਣਹੋਏ ਕਵੇਲੇ। ਤੇ ਇਹਨਾਂ ਦੀ ਜਿਹੜੀ ਕਹਾਣੀ ਆ, ਇਹ ਸੀਗੇ ਇਹਨਾਂ ਦੇ ਨੋਵਲ। ਕਹਾਣੀ ਇਹਨਾਂ ਦੀ ਹੈਗੀ ਸੱਗੀ ਫੁੱਲ, ਆਈ ਹੋਈ ਹੈ ਬਹੁਤ ਵਾਰ। ਬਗਾਨਾ ਪਿੰਡ, ਕੁੱਤਾ ਤੇ ਆਦਮੀ, ਓਪਰਾ ਘਰ, ਰੁੱਖੇ ਮਿੱਸੇ ਬੰਦੇ, ਇਹ ਵਾਲੇ ਯਾਦ ਰੱਖਣੇ ਆ। ਗੁਰਦਿਆਲ ਸਿੰਘ ਸਾਰਾ ਹੀ ਯਾਦ ਰੱਖਣਾ। ਤਾਂ ਇਹਨਾਂ ਦਾ ਅੱਧ ਚੰਨਣੀ ਰਾਤ, ਇਹਨਾਂ ਦਾ ਜਿਹੜਾ ਮੇਨ ਮਤਲਬ ਟੌਪਿਕ ਲੈਂਦੇ ਸੀ ਜਿਹੜਾ ਪੇਂਡੂ ਸੱਭਿਅਤਾ ਚੋਂ ਲੈਂਦੇ ਸੀਗੇ, ਜਿਹੜੀਆਂ ਵੀ ਪਿੰਡਾਂ ਦੇ ਵਿੱਚ ਆਪਾਂ ਅੱਗੇ ਦੇਖਾਂਗੇ ਜਦੋਂ ਆਪਣਾ ਆਧੁਨਿਕ ਪੰਜਾਬੀ ਕਾਵਿ ਖਤਮ ਹੋਇਆ ਨਾ, ਇਹਨਾਂ ਵਿੱਚ ਕਿਹੜਾ ਸਾਹਿਤਕਾਰ ਆ ਜਿਹੜਾ ਸ਼ਹਿਰ ਸ਼ਹਿਰ ਦੇ ਵਿੱਚ, ਮਹਾਨਗਰੀ ਦੇ ਵਿੱਚ ਕੋਈ ਸਮੱਸਿਆ ਉਹਨੂੰ ਲੈ ਕੇ ਰਚਨਾ ਕਰ ਰਹੇ ਆ, ਕੁਝ ਕੁ ਛੋਟੀ ਕਿਸਾਨੀ ਨੂੰ ਲੈ ਕੇ ਰਚਨਾ ਕਰਦੇ ਨੇ, ਕੁਝ ਕੁ ਜਿਹੜੇ ਸਾਡੇ ਸਾਹਿਤਕਾਰ ਹੈਗੇ ਨੇ ਉਹ ਪਿੰਡਾਂ ਦੇ ਵਿੱਚ, ਮਤਲਬ ਜਿਵੇਂ ਹੁਣ ਨਾਨਕ ਸਿੰਘ ਆ, ਉਹਨਾਂ ਦੀ ਜਿਹੜੀ ਸੀਗੀ ਉਹ ਹਮੇਸ਼ਾ ਸ਼ਹਿਰ ਸ਼ਹਿਰੀ ਜੀਵਨ ਚੱਕਦੇ ਸੀ, ਸਿਟੀ ਲਾਈਫ ਦੇ ਵਿੱਚ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਉਹ ਵਾਲੀ ਚੱਕਦੇ ਸੀਗੇ। ਤਾਂ ਇਹਨਾਂ ਦਾ ਪੇਂਡੂ ਪੇਂਡੂ ਸੱਭਿਅਤਾ ਤੇ ਸੀਗੇ ਸਾਰੇ ਰਚਨਾਵਾਂ। ਤਾਂ ਅੱਗੇ ਅੰਮ੍ਰਿਤਾ ਪ੍ਰੀਤਮ, ਪੀਟੀ ਪਲੱਸ ਵੀ ਬਹੁਤ ਪਾਉਂਦਾ ਅੰਮ੍ਰਿਤਾ ਪ੍ਰੀਤਮ ਤੇ। ਜਦੋਂ ਪੰਜਾਬ ਜੀਕੇ ਦੇ ਵਿੱਚ ਉਹਨਾਂ ਨੇ Punjabi Sahit ਤੇ ਕੋਈ ਸਵਾਲ ਪਾਉਣਾ ਹੋਵੇ ਤੇ ਜ਼ਿਆਦਾ ਚਾਂਸ ਹੁੰਦੇ ਨੇ ਕਿ ਅੰਮ੍ਰਿਤਾ ਪ੍ਰੀਤਮ ਤੇ ਸਵਾਲ, ਸੱਤਰ ਪਰਸੈਂਟ ਚਾਂਸ ਹੁੰਦੇ ਨੇ। ਤਾਂ ਇਹਨਾਂ ਦਾ ਹੈਗਾ ਚੱਕ ਨੰਬਰ ਛੱਤੀ, ਦਿੱਲੀ ਦੀਆਂ ਗਲੀਆਂ, ਪਿੰਜਰ ਜਿਹਦੇ ਉੱਪਰ ਮੂਵੀ ਵੀ ਬਣੀ ਆ। ਤਾਂ ਉਹ ਕਹਿਣਗੇ ਅੰਮ੍ਰਿਤਾ ਪ੍ਰੀਤਮ ਦੀ ਕਿਹੜੀ ਰਚਨਾ ਜਿਹਦੇ ਉੱਪਰ ਇੱਕ ਮੂਵੀ ਬਣੀ ਹੋਈ ਆ? ਇੱਕ ਸੀ ਅਨੀਤਾ, ਧਰਤੀ, ਸਾਗਰ ਤੇ ਅਤੇ ਸਿੱਪੀਆਂ, ਅੱਕ ਦਾ ਬੂਟਾ, ਪੱਕੀ ਹਵੇਲੀ, ਤੇਰਵਾਂ ਸੂਰਜ, ਉਣੰਜਵਾਂ ਦਿਨ, ਅੱਗ ਦੀ ਲਕੀਰ, ਇਹ ਸੀਗੇ ਸਾਰੇ ਨੋਵਲ। ਇਹਦੇ ਵਿੱਚ ਚੱਕ ਨੰਬਰ ਛੱਤੀ ਬਹੁਤ ਵਾਰ ਆਇਆ ਹੋਇਆ ਤੁਹਾਡਾ। ਦਿੱਲੀ ਦੀਆਂ ਗਲੀਆਂ ਇਹ ਹਰੇਕ ਬੱਚੇ ਨੂੰ ਪਤਾ ਹੋਊ, ਅੰਮ੍ਰਿਤਾ ਪ੍ਰੀਤਮ ਦੀ ਰਚਨਾ। ਪਿੰਜਰ ਜਿਹਦੇ ਉੱਪਰ ਇੱਕ ਮੂਵੀ ਆ, ਤੇ ਇਹ ਕੀ ਤੇ ਸੀ? ਦੇਸ਼ ਦੀ ਵੰਡ ਤੇ, ਦੇਸ਼ ਦੀ ਵੰਡ ਦਿਖਾਇਆ ਹੋਇਆ ਇਹਦੇ ਵਿੱਚ। ਤੇ ਸਾਗਰ ਅਤੇ ਸਿੱਪੀਆਂ, ਇਹਨਾਂ ਦੀ ਸਵੈ ਜੀਵਨੀ ਸਭ ਤੋਂ ਵੱਧ ਵਾਰ ਰਿਪੀਟਡ ਸਵਾਲ ਆ। ਜੇ ਕਿਸੇ ਦੀ ਸਵੈ ਜੀਵਨੀ ਪੁੱਛਦਾ ਪੀਟੀ ਪਲੱਸ ਵੀ। ਤਾਂ ਰਸੀਦੀ ਟਿਕਟ ਤੇ ਕਾਲਾ ਗੁਲਾਬ, ਕਾਲਾ ਗੁਲਾਬ ਵੀ ਕਿੰਨਾ ਦੀ ਆ? ਅੰਮ੍ਰਿਤਾ ਪ੍ਰੀਤਮ ਦੀ। ਤੇ ਇਹਨਾਂ ਦੀ ਕਵਿਤਾਵਾਂ, ਵੈਸੇ ਤਾਂ ਨੋਵਲ ਵੀ ਲਿਖੀ ਇਹਨਾਂ ਨੇ।